ਜੀਤਾ, ਤੇਰੀ ਭੂਆ। ਸਤਿ ਸ਼੍ਰੀ ਅਕਾਲ ਭੈਣ ਜੀ।
ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ। ਠੀਕ ਹੈ?
ਸਤਿ ਸ਼੍ਰੀ ਅਕਾਲ ਭੂਆ।
ਸਤਿ ਸ੍ਰੀ ਅਕਾਲ। ਨਹੀਂ, ਤੇਰਾ ਬਾਪ ਕਿੱਥੇ ਆ?
ਭੂਆ, ਬਾਪੂ ਤਾਂ ਖੇਤ ਗਿਆ।
ਅੱਛਾ, 3 ਸਾਲ ਹੋ ਗਏ, ਭੂਆ ਦਾ ਕੋਈ ਚੇਤਾ ਨਹੀਂ, ਨਾ ਕੋਈ ਠੇਕਾ ਨਾ ਕੋਈ ਬਟਾਈ।
ਭੂਆ, ਉਹ ਤਾਂ ਹੁਣ ਬਾਪੂ ਨੂੰ ਪਤਾ, ਸਾਨੂੰ ਤਾਂ ਕੀ ਪਤਾ।
ਕਿਉਂ, ਤੁਹਾਡੇ ਕੋਲ ਗੱਲ ਨਹੀਂ ਕਰਦਾ ਮਾਮਾ ਧੀਆਂ ਕੋਲ ਕੋਈ?
ਭੂਆ, ਤੂੰ ਬਹਿ ਜਾ, ਮੈਂ ਪਾਣੀ ਲੈ ਕੇ ਆਉਣੀ ਆ।
ਹਾਂ।
ਨਹੀਂ, ਮੈਂ ਬਹਿਣ ਥੋੜਾ ਆਈ ਆ, ਚਾਹੇ ਮੇਰਾ ਠੇਕਾ ਦਿਓ, ਚਾਹੇ ਮੈਨੂੰ ਜ਼ਮੀਨ ਵੰਡ ਕੇ ਦਿਓ।
ਚਲੋ ਕੋਈ ਨਾ ਭੈਣ ਜੀ, ਤੁਸੀਂ ਬੈਠੋ, ਬਹਿ ਜਾਓ, ਬਹਿ ਜਾਓ।
ਹਾਂ, ਤੂੰ ਤਾਂ ਮਿੱਠੀ ਮਿਸਣੀ ਨੂੰ ਮੈਂ ਜਾਣਦੀ ਆ।
ਕੋਈ
ਬੈਠੋ, ਬੁਲਾ ਉਹਨੂੰ, ਟੈਲੀਫੋਨ ਕਰ ਤੇਰੇ ਬਾਪ ਨੂੰ।
ਭੂਆ, ਬਹਿ ਜਾ, ਸਾਰੇ ਗਵਾਂਢੀ ਦੇਖਣ ਲੱਗ ਗਏ।
ਦੇਖੀ ਜਾਣ ਗਵਾਂਢੀ, ਗਵਾਂਢੀਆਂ ਨੂੰ ਨਹੀਂ ਪਤਾ, ਮੁੜ ਕੇ ਨਾਂ ਨਹੀਂ ਲਿਆ ਭੂਆ ਦਾ।
ਚਲ ਕੋਈ ਨਾ ਭੈਣ ਜੀ, ਤੁਸੀਂ ਬੈਠੋ।
ਬਹਿ ਜਾ ਭੂਆ, ਮੇਰੇ ਕਰਕੇ ਤਾਂ ਬਹਿ ਜਾ।
ਫੋਨ ਕਰ ਤੇਰੇ ਬਾਪ ਨੂੰ।
ਹਾਂ, ਮੈਂ ਲਾਉਣੀ ਆ।
ਲਾ ਉਹਨੂੰ ਫੋਨ। ਮੁੜ ਕੇ ਜਾਤ ਨਹੀਂ ਪੁੱਛੀ, ਨਾ ਕੋਈ ਹਿੱਸਾ, ਨਾ ਕੋਈ ਠੇਕਾ, ਨਾ ਬਟਾਈ।
ਮਾਂ, ਤੂੰ ਚਾਹ ਧਰ ਲਾ ਭੂਆ ਵਾਸਤੇ।
ਹਾਂ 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 ਪੁੱਤ, ਕੋਈ ਨਹੀਂ ਭੈਣ ਜੀ, ਐ ਨਹੀਂ ਕਰਦੇ ਹੁੰਦੇ, ਬੈਠੋ ਬੈਠੋ।
ਬਸ ਲੋੜ ਨਹੀਂ ਚਾਹਦੀ ਮੈਨੂੰ।
ਭੂਆ, ਬਾਪੂ ਫੋਨ ਚੱਕ ਨਹੀਂ ਰਿਹਾ, ਮੈਨੂੰ ਲੱਗਦਾ ਰਾਹ 'ਚ ਹੋਊਗਾ, ਆਉਂਦਾ ਹੀ ਹੋਣਾ ਬਸ।
ਚੱਲ ਕੋਈ ਨਾ, ਆ ਜਾਊਗਾ।
ਭੂਆ, ਤੂੰ ਸੁਣਾ, ਬੜੇ ਟਾਈਮ ਬਾਅਦ ਗੇੜਾ ਮਾਰਿਆ, ਅਸੀਂ ਤਾਂ ਤਰਸ ਹੀ ਗਏ ਸੀ।
ਜਾਣਦੀ ਆ ਮੈਂ ਸਭ ਤੁਹਾਨੂੰ ਮਾਮਾ ਧੀਆਂ ਨੂੰ, ਕਿੰਨਾ ਕੁ ਤਰਸਦੀ ਹੋ ਮੈਨੂੰ, ਸਭ ਪਤਾ ਮੈਨੂੰ।
ਭੂਆ, ਚੱਲ ਮੇਰੇ ਨਾਲ ਕਾਹਨੂੰ ਗੁੱਸੇ ਹੁੰਨੀ ਆ, ਮੇਰੇ ਨਾਲ ਤਾਂ ਪਿਆਰ ਨਾਲ ਬੋਲ ਲਿਆ ਕਰ।
ਕੀ ਪਿਆਰ ਨਾਲ ਬੋਲਾਂ ਤੇਰੇ ਨਾਲ? ਕਦੇ ਫੋਨ ਕਰਕੇ ਮੈਨੂੰ ਵੀ ਪਿੱਛੇ ਸਾਰਾ ਦਿਨ ਸਹੇਲੀਆਂ ਨਾਲ ਬਣ ਲੱਗੀ ਰਹਿਣੀ ਐ।
ਭੂਆ, ਤੈਨੂੰ ਪਤਾ ਮੈਂ ਗਾਣੇ ਗਾਉਣ ਲੱਗ ਗਈ।
ਅੱਛਾ, ਤੂੰ ਵੀ ਲੱਗੀ ਕੰਜਰਖਾਨੇ 'ਚ। ਚੱਲ ਕਰਦੇ ਬਾਪ ਦਾ ਨਾਮ ਬੜਾ।
ਭੂਆ, ਕੀ ਹੈ, ਹਰ ਗੱਲ ਦੇ ਉੱਤੇ ਦੇਖੀ ਟੁੱਟ ਕੇ ਹੀ ਪੈ ਜਾਨੀ ਆ। ਤੂੰ ਇਹ ਸੁਣਾ, ਸਿੰਮੀ ਦਾ ਕੀ ਹਾਲ ਆ, ਉਹ ਕੀ ਕਰਦੀ ਆ?
ਸਿੰਮੀ ਦਾ ਹਾਲ ਚਾਲ ਬਥੇਰਾ ਵਧੀਆ, ਐਡੇ ਵੱਡੇ ਸਟਾਰ ਨਾਲ ਰਿਸ਼ਤਾ ਪੱਕਾ ਹੋ ਗਿਆ ਸਿੰਮੀ ਦਾ, ਮੇਰੀ ਧੀ ਦਾ।
ਅੱਛਾ ਭੂਆ, ਸਟਾਰ ਨਾਲ?
ਹੋਰ।
ਭੂਆ, ਦਿਖਾ ਨਾ ਕਿਹੇ ਜਿਹਾ ਜੀਜਾ ਮੇਰਾ, ਮੈਂ ਵੀ ਦੇਖ ਲਾਂ।
ਦਿਖਾ ਦਿੰਨੀ ਆ ਫੋਟੋ, ਪਰ ਨਜ਼ਰ ਨਾ ਲਾ ਦੀ ਤੂੰ।
ਲੈ ਭੂਆ, ਐਂ ਕਾਹਨੂੰ ਕਹਿੰਦੀ ਆ, ਮੈਂ ਕਾਹਤੇ ਨਜ਼ਰ ਲਾਉਣੀ ਆ?
ਆ ਲੈ, ਦੇਖ ਲੈ।
ਮੰਮੀ ਨੂੰ ਨਹੀਂ ਦਿਖਾਈ।
ਤੇਰੀ ਮਾਂ ਨੂੰ ਨਾ ਦਿਖਾਈ। ਫੜਾ ਕੁੜੇ, ਨਜ਼ਰ ਲਾ ਦੇਂਗੀ ਮੇਰੇ ਜਮਾਈ ਨੂੰ।
ਠੀਕ ਆ ਭੂਆ, ਮੈਂ ਚਾਹ ਲੈ ਕੇ ਆਉਣੀ ਆ।
ਹੈਂ, ਇਹਨੂੰ ਕੀ ਹੋ ਗਿਆ? ਸਾਡੀਆਂ ਖੁਸ਼ੀਆਂ ਇਹ ਮਾਮਾ ਧੀਆਂ ਕਿੱਥੇ ਜਰਦੀਆਂ ਨੇ।
ਆ ਗਈ ਜੀਤਾ ਪੁੱਤ? ਕੀ ਗੱਲ ਹੋਈ ਤੇਰੀ ਭੂਆ ਨਾਲ?
ਤੂੰ ਕਾਹਤੋਂ ਰੋਨੀ ਆ ਮਾਂ?
ਕੀ ਦੱਸਾਂ ਪੁੱਤ, ਤੇਰੀ ਭੂਆ ਦਾ ਤਾਂ ਸੁਭਾਅ ਹੀ ਇਹੋ ਜਿਹਾ ਗਾ, ਬਹੁਤ ਟਾਈਮ ਪਹਿਲਾਂ ਵੀ ਪੁੱਤ ਮੈਨੂੰ ਤਾਂ ਦੁੱਖ ਦੇਣ ਹੀ ਆਈ ਸੀਗੀ ਪਹਿਲਾਂ ਵੀ। ਮੇਰੇ ਉਹ ਪੁਰਾਣੀਆਂ ਗੱਲਾਂ ਯਾਦ ਆ ਗਈਆਂ।
ਮਾਂ, ਕੀ ਹੋਇਆ?
ਕਿਤੇ ਹੁਣ ਵੀ ਨਾ ਤੈਨੂੰ ਮੈਥੋਂ ਦੂਰ ਕਰ ਦੇ ਜੀਤਾ। ਤੈਨੂੰ ਛੋਟੀ ਹੁੰਦੀ ਨੂੰ ਵੀ ਦੂਰ ਕਰਤਾ ਸੀਗਾ ਮੇਰੇ ਤੋਂ। ਮੈਨੂੰ ਤਾਂ ਡਰ ਲੱਗਦਾ ਹੈਗਾ। ਬਹੁਤ ਕਲੇਸ਼ ਕਰਾਉਂਦੀ ਰਹੀ ਹੈ ਮੇਰੇ ਨਾਲ। ਤੇਰਾ ਪਾਪਾ ਵੀ ਬਹੁਤ ਇਹਦੇ ਮਗਰ ਲੱਗ ਕੇ ਮੇਰੇ ਨਾਲ ਕਲੇਸ਼ ਕਰਦਾ ਸੀਗਾ। ਮੈਂ ਤਾਂ ਪੁੱਤ ਉਸ ਗੱਲ ਤੋਂ ਡਰਦੀ ਹੈਗੀ। ਕੁਛ ਬੋਲਦੀ ਤਾਂ ਨਹੀਂ ਸੀਗੀ ਮੇਰੇ ਬਾਰੇ?
ਨਹੀਂ ਮਾਂ, ਕੋਈ ਗੱਲ ਨਹੀਂ, ਤੂੰ ਐ ਨਾ ਕਰ, ਕੋਈ ਨਹੀਂ।
ਹੈਂ, ਨਸੀਬ ਕਰਾ ਰਹੀ ਆ। ਸਤਿ ਸ਼੍ਰੀ ਅਕਾਲ ਭੈਣੇ।
ਸਤਿ ਸ੍ਰੀ ਅਕਾਲ।
ਹੋਰ ਸਭ ਠੀਕ ਠਾਕ ਆ?
ਆਹੋ, ਠੀਕ ਹੈ ਸਭ ਕੁਛ।
ਘਰੇ ਸਾਰੇ ਠੀਕ ਸੀਗੇ?
ਠੀਕ ਨੇ, ਠੀਕ ਨੇ।
ਹੋਰ ਪ੍ਰਾਹੁਣਾ ਕਿਵੇਂ ਆ?
ਠੀਕ ਹੈ ਪ੍ਰਾਹੁਣਾ। ਤੁਸੀਂ ਕਿਹੜਾ ਕਦੇ ਫੋਨ ਕਰਕੇ ਪੁੱਛਿਆ?
ਉਹ ਲੈ ਦੇਖ, ਫੋਨ ਤਾਂ ਅਸੀਂ ਕਰਦੇ ਰਹਿੰਦੇ ਆ, ਤੁਸੀਂ ਚੱਕਦੇ ਨਹੀਂ ਹੈਗੇ ਫੋਨ, ਅਸੀਂ ਕੀ ਕਰੀਏ?
ਕੁੜੀ ਦਾ ਵਿਆਹ ਕਰਨਾ ਨਾਲੇ ਮੈਂ, ਮੇਰਾ ਹੀਲਾ ਕਰ।
ਉਹ ਭੈਣੇ, ਅਸੀਂ ਕਿਹੜਾ ਭੱਜ ਦਿਆਂਗੇ, ਅਸੀਂ ਤਾਂ ਤੁਹਾਡੇ ਨਾਲ ਆਂਗੇ। ਹੀਲਾ ਕੀ ਕਰਨਾਗਾ, ਦੇ ਦਾਂਗੇ ਠੇਕਾ, ਕੋਈ ਨਾ। ਮੈਨੂੰ ਪਤਾ ਤੂੰ ਠੇਕਾ ਲੈਣਾ ਹੀ ਆ, ਦੇ ਦਾਂਗੇ ਸਾਡੇ ਵੀ।
6 ਕਿੱਲਿਆਂ ਚੋਂ 3 ਦਾ ਹੀ ਠੇਕਾ ਮੰਗਦੀ ਆ, ਸਾਰਾ ਨਹੀਂ ਮੰਗਦੀ।
ਉਹ ਭੈਣ ਮੇਰੀ, ਅਸੀਂ ਕਿਹੜਾ ਕਹਿੰਦੇ ਹੈਗੇ ਵੀ ਅਸੀਂ ਦਿੰਦੇ ਨਹੀਂ ਹੈਗੇ। ਮੈਂ ਤਾਂ ਆਪ ਪਹਿਲੀ ਕਹਿ ਤਾ ਵੀ ਦੇ ਦਾਂਗੇ ਠੇਕਾ, ਕੋਈ ਗੱਲ ਨਹੀਂ। ਹਾਂ,
ਤੀਵੀਂ ਦੇ ਥੱਲੇ ਲੱਗਿਆ ਹੋਇਆ ਤੂੰ।
ਉਹ ਕਾਹਨੂੰ ਲੱਗਿਆ ਤੀਵੀਂ ਦੇ ਥੱਲੇ, ਕਬੀਲਦਾਰੀ ਵਾਲੀ ਟਾਈਟ ਹੋ ਰਹੀ ਆ। ਤੈਨੂੰ ਪਤਾ ਐਤਕੀ ਬੋਰ ਖੜ ਗਿਆ ਸੀਗਾ, ਉਹਤੇ ਪੈਸੇ ਲੱਗ ਗਏ, ਨਹੀਂ ਤਾਂ ਅਸੀਂ ਦੇ ਦਿੰਦੇ।
ਤੁਹਾਡਾ ਤਾਂ ਇਹੀ ਰੋਣਾ ਪਿੱਟਣਾ ਰਹਿੰਦਾ ਦੋਨੇ ਜੀਆਂ ਦਾ।
ਚੱਲ ਕੋਈ ਨਾ, ਤੂੰ ਘਬਰਾ ਨਾ, ਤੂੰ ਅਜੇ ਅੰਦਰ ਬੈਠਾ ਏਸੀ 'ਚ, ਗਰਮੀ ਆ ਗਈ। ਚਾਹ ਉੱਥੇ ਹੀ ਲੈ ਆ, ਚੱਲ।
ਉਹ ਡਾਰਲਿੰਗ, ਸਮਝਿਆ ਕਰ ਤੂੰ। ਉਹ ਯਾਰ ਕਿੱਥੋਂ ਕਰ ਲਾਂ ਗੱਲ ਰਾਤ ਨੂੰ ਤੇਰੇ ਨਾਲ? ਓਏ ਹੋਰ ਫਰੈਂਡ ਸਰਕਲ ਬੈਠਾ ਹੁੰਦਾ, ਤਾਂ ਕਰਕੇ ਜਾਨ ਮੰਨਿਆ ਕਰਦੇ ਨੇ। ਆ ਮਿਲੇ ਤਾਂ ਹੈਗੇ ਸੀ ਖੰਡ ਯਾਰ। ਕੋਈ ਨਾ, ਫਿਰ ਮਿਲਦੇ ਆਪਾਂ।
ਗੈਵੀ, ਕੌਣ ਹੈ ਇਹ?
ਜੀਤਾ, ਇੱਕ ਮਿੰਟ ਫਿਰ। ਜੀਤਾ, ਤੂੰ ਇੱਥੇ?
ਮੈਂ ਇੱਥੇ।
ਤੇ ਤਾਂ ਦੱਸਿਆ ਵੀ ਨਹੀਂਗਾ ਮੈਨੂੰ ਵੀ ਆਉਣੀ ਆ ਮੈਂ।
ਜੇ 10 ਦਿਨ ਦੀ ਫੇਰ ਕਿਹੜਾ ਪਤਾ ਲੱਗ ਜਾਂਦਾ ਕਿ ਤੂੰ ਆਹ ਕੁਛ ਕਰਦਾ।
ਕੀ ਕਰ ਰਿਹਾ?
ਕੌਣ ਹੈ ਇਹ?
ਇਹਦਾ ਫਰੈਂਡ ਸੀ ਯਾਰ।
ਤੂੰ ਫਰੈਂਡ ਨੂੰ ਜਾਣ ਕੇ ਨਾ ਗੈਵੀ।
ਉਹ ਜੀਤਾ, ਫਰੈਂਡ ਸਰਕਲ ਚੱਲਦਾ ਯਾਰ, ਇੰਨਾ ਕੁ ਤਾਂ ਜਾਨ।
ਤੂੰ ਸ਼ਰਮ ਕਰ, ਕੀ ਬੋਲ ਰਿਹਾ ਮੈਨੂੰ? ਤੂੰ ਇੱਕ ਕੁੜੀ ਨੂੰ ਮੇਰੇ ਮੂਹਰੇ ਜਾਨ ਕਹਿ ਰਿਹਾ ਤੇ ਅੱਗੋਂ ਮੁੱਕਰ ਵੀ ਰਿਹਾ।
ਉਹ ਲੈ, ਮੈਂ ਕਦੋਂ ਮੁੱਕ ਰਿਹਾ? ਮੈਂ ਤਾਂ ਆਮ ਕਹਿਣਾ, ਫਿਰ ਚੱਲਦਾ ਯਾਰ ਇੰਨਾ ਤਾਂ ਫਰੈਂਡ ਸਰਕਲ 'ਚ।
ਜਾਨ ਕਹਿ ਦੋ ਕੁੜੀਆਂ ਨੂੰ ਔਰ ਇਹ ਮਿਲਣ ਲਈ ਕਹੋ ਕਿ ਆਪਾਂ ਹਜੇ ਪਰਸੋਂ ਤਾਂ ਮਿਲੇ ਆ। ਮੇਰੇ ਵੱਲ ਮੂੰਹ ਕਰ।
ਉਹ ਯਾਰ ਫਿਰ ਤੂੰ ਕਿਉਂ ਨਹੀਂ ਸਮਝਦੀ? ਨਾਲੇ ਕਿਉਂ ਆਪਦੀ ਹਾਲਤ ਬਣਾਈ ਐ ਐਵੇਂ ਦੀ?
ਮੈਂ ਹਾਲਤ ਬਣਾਈ ਆ?
ਉਹ ਯਾਰ ਤੂੰ ਪੜ੍ਹੀ ਲਿਖੀ ਆ, ਤੂੰ ਕੋਈ ਉਹ ਨਹੀਂ ਗੀ ਤੂੰ ਵੀ ਅਨਪੜ੍ਹ ਆ, ਇਹਨਾਂ ਦਾ ਚੱਲ ਸਮਝਿਆ ਕਰਦੇ ਨੇ।
ਤੁਸੀਂ ਕੁੜੀਆਂ ਨੂੰ ਜਾਨ ਕਹੋ, ਉਹਨੂੰ ਮਿਲਣ ਲਈ ਬੁਲਾਓ, ਉਹਨੂੰ ਮਿਲ ਚੁੱਕੇ ਹੋਵੋ ਤਾਂ ਮੈਂ ਕੁਝ ਸੁਣੀ ਜਾਵਾਂ, ਤਾਂ ਮੈਂ ਇਹ ਸਮਝਾਂ ਕਿ ਫਰੈਂਡ ਸਰਕਲ ਆ। ਇਹਨੂੰ ਫਰੈਂਡ ਸਰਕਲ ਕਹਿੰਦੇ ਆ?
ਉਹ ਹੋਰ ਕੀ ਹੈ ਜੀਤਾ ਯਾਰ, ਇੰਨਾ ਚੱਲਦਾ ਯਾਰਾਂ ਦੋਸਤਾਂ ਨੂੰ ਤਾਂ ਕਹਿਣਾ ਡਾਰਲਿੰਗ ਜਾਨ।
ਤੂੰ ਇਹ ਜਿਹਾ ਨਿਕਲੇਗਾ ਮੈਂ ਕਦੇ ਸੋਚਿਆ ਨਹੀਂ ਸੀ।
ਜੀਤਾ, ਜੇ ਤੈਨੂੰ ਇੰਨੀ ਪ੍ਰੋਬਲਮ ਆ ਨਾ, ਮੇਰੀ ਲਾਈਫ 'ਚ ਆਉਣ ਦੀ ਲੋੜ ਨਹੀਂ ਗੀ ਤੈਨੂੰ,
ਕੀ ਮੈਂ ਲਾਈਫ 'ਚ ਨਾ ਆਵਾਂ? ਇੰਨਾ ਮੇਰੇ ਨਾਲ ਇੰਨਾ ਟਾਈਮ ਰਹਿ ਕੇ ਹੁਣ ਮੈਨੂੰ ਇਹ ਕੁਝ ਬੋਲਦੇ ਹੋ ਹੈ?
ਆਉਣ ਦੀ ਲੋੜ ਹੀ ਨਹੀਂ ਬਸ। ਹੋਰ ਕੀ ਹੈ ਜੀਤਾ ਯਾਰ, ਤੂੰ ਤਾਂ ਫਿਰ ਗੱਲ ਸਮਝਦੀ ਨਹੀਂ ਹੈਗੀ ਤੂੰ।
ਹੁਣ ਮੈਂ ਤੁਹਾਨੂੰ ਛੱਡਦਾ ਇੰਨਾ ਕੁਝ ਹੋਣ ਤੋਂ ਬਾਅਦ ਤੁਸੀਂ ਤਾਂ ਮੇਰੇ ਨਾਲ ਵਿਆਹ ਕਰਾਉਣਾ।
ਕਿਹੜਾ ਵਿਆਹ? ਮੈਂ ਮੂੰਹ ਕੇ ਵਿਆਹ ਬੂ ਕਰਾਉਣਾ ਹੈਗਾ ਤੇਰੇ ਨਾਲ?
ਤੁਹਾਨੂੰ ਪਤਾ ਮੈਂ ਮੰਮੀ ਨੂੰ ਸਾਰੀ ਗੱਲ ਕੀਤੀ ਹੋਈ ਆ ਘਰੇ ਵਿਆਹ ਦੀ।
ਫਿਰ ਮੈਂ ਤੈਨੂੰ ਥੋੜੀ ਕਿਹਾ ਸੀ ਮੰਮੀ ਨਾਲ ਗੱਲ ਕਰ, ਮੈਂ ਤੈਨੂੰ ਕਿਹਾ ਸੀ ਵੀ ਮੰਮੀ ਨਾਲ ਗੱਲ ਕਰ ਲੈ।
ਮੈਥੋਂ ਗਲਤੀ ਹੋ ਗਈ, ਮੈਂ ਤੁਹਾਨੂੰ ਇਹ ਬੋਲਿਆ ਤਾਂ ਕਰਕੇ ਹਨਾ, ਤਾਂ ਕਰਕੇ ਮੈਂ ਕਰ ਰਹੀ ਹਾਂ ਨਾ। ਮੈਨੂੰ ਗਲਤੀ ਹੋਈ ਮੇਰੇ ਤੋਂ, ਮੈਂ ਅੱਗੇ ਤੋਂ ਨਹੀਂ ਬੋਲੂੰਗੀ।
ਮੈਨੂੰ ਗੁੱਸਾ ਨਾ ਚੜਾ ਜੀਤਾ, ਠੀਕ ਹੈ?
ਮੈਨੂੰ ਮਾਫ ਕਰ ਦਿਓ, ਮੇਰੇ ਤੋਂ ਲੱਗਦਾ ਇਹੀ ਗਲਤੀ ਹੋ ਗਈ।
ਮੈਂ ਤੈਨੂੰ ਕੋਈ ਪਿਆਰ ਪੂਰ ਨਹੀਂ ਕਰਦਾ, ਠੀਕ ਹੈ? ਸਿੱਧੀ ਜਿਹੀ ਗੱਲ ਹੈ ਮੇਰੀ।
ਐ ਨਾ ਬੋਲੋ ਪਲੀਜ਼, ਮੇਰੀ ਗੱਲ ਤਾਂ ਸੁਣੋ।
ਮੈਂ ਕੀ ਕਹਿ ਤੈਨੂੰ?
ਮੈਂ ਤੁਹਾਨੂੰ ਅੱਜ ਤੋਂ
ਮੈਂ ਜੀਤਾ ਤੈਨੂੰ ਕੀ ਕਹਿ, ਸਮਝਦੀ ਨਹੀਂ ਹੁੰਦੀ ਹੈਗੀ।
ਕੈਵੀ।